ਗਾਸਨ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁੱਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕੰਵਿੰਸ ਤੇ ਤੇ ਉਹਦੇ ਸਾਹਮਣੇ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰਜ ਨੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੀਪ ਸਿੰਘ ਐਲਾਈਸ ਪੁਰੀ ਪੀਐਸ 3 ਲੇਡੀ ਇਹ ਤੰਦਾ ਵਾਈਫ ਆਫ ਸੁਨੀਲ ਸ਼ਰਮਾ ਮਾਨਯੋਗ ਪੁਲਿਸ ਕਮਿਸ਼ਨਰ ਅਮਨ ਸਰਸਦਾਰ ਗੁਰਪ੍ਰੀਤ ਸਿੰਘ ਪੁਲਰ ਸਾਹਿਬ ਉਹਨਾਂ ਨੇ ਦੇਸ਼ਾਂ ਨਿਰਦੇਸ਼ ਏ ਪੀਐਸ ਸੁਲਤਾਨਵੈਂਟ थाना ਮੁਖੀ ਸ਼੍ਰੀ ਮੋਹਿਤ ਜੀ ਉਹਨਾਂ ਦੇ ਗਵਾਹੀ ਹੇਟ ਇਹਨਾਂ ਨੇ ਇੱਕ ਕੇਸ ਰਿਸਟ੍ਰੇਸ ਕੀਤਾ ਹੈ ਐਫਆਈਆ ਨੰਬਰ 152212 2224 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304 194 2 ਪੀਐਸ ਸੁਲਤਾਨਵੈਂਟ ਇਹਦਾ ਐਸ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨ ਤਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਨਸ ਤੇ ਤੇ ਉਹਦੇ ਸਾਹਮਣੇ ਇੱਕ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰਜ ਨੇ ਉਤਰੇ ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲ ਖੋ ਕੇ ਤੇ ਕਾਰ ਪਜਾ ਕੇ ਲੈ ਗਏ ਤੇ ਜਿਵੇਂ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫ ਆਈ ਆਰ ਅਰਜ ਕੀਤੀ ਮਸਲਾ ਹੈਗਾ ਵੀਰੇ 6 ਵਜੇ ਦਾ ਤੇ ਜਿਵੇਂ ਇਤਲਾਮ ਮਿਲੀ ਤੇ ਪੁਲਿਸ ਨੇ ਫਇਦ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਰੈਸਕ ਕਰਨ ਦੀ ਕਾਮਯਾਬੀ ਮਿਲੀ ਹੈ ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਐਲਾਈਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ ਵਾਈਫ ਆਫ ਸੁਨੀਲ ਸ਼ਰਮਾ ਜਿਹੜਾ ਗੁਰੀ ਹੈ ਤੇ ਤਮੰਨਾ ਦੋਨਾਂ ਦੀ ਉਮਰ ਕਰੀਬ ਬਾਈਸਾਲੀ ਹੈ ਤੇ ਗੁਰੀ ਅ 8ਵੀਂ ਪਾਸ ਪੜਿਆ ਤੇ ਤਮੰਨਾ ਨੇ ਹਲ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜੀ ਹੈ ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ ਉਹ ਆਪਣੇ ਫਾਦਰ ਸਾਹਿਬ ਨਾਲ ਕਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਅ ਉਹ ਕਰਬਾਰ ਦਾ ਹੀ ਕੰਮ ਕਰਦੀ ਹੈ ਜੀ ਇਹ ਡਰਗ ਡਿਕ ਵੀ ਹੈਗੇ ਜੋ ਪਤਾ ਚੱਲਿਆ ਦੋਨੋਂ ਤੇ ਇਹਨਾਂ ਤੋਂ ਆਪਣਾ ਰਿਕਵਰੀ ਹੋਈ ਹੈ ਗਲੰਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ ਜਿਹਦੇ ਵਿੱਚ ਅ ਅਟੈਂਪਟ ਜਿਹਦੇ સ્ਨੈਚ ਸਨੈਚਿੰਗ ਲਈ ਕੀਤੀ ਸੀ ਉਹ ਵੀ ਅਸੀਂ ਕਰ ਲਈ ਰਿਕਵਰ ਤੇ ਜਿਹੜਾ ਪਰਸ ਮੈਚ ਕੀਤਾ ਸੀ ਉਹ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ ਤੇ ਬਾਕੀ ਅ ਐਪਰੀਲੀਮਨਰੀ ਹੈਗਾ ਜਿਹੜਾ ਗੁਰਦੀਪ ਹੈ ਉਹਨੂੰ ਅਸੀਂ 8 12 ਨੂੰ ਅਰੈਸਟ ਕੀਤਾ ਸੀ ਤਮੰਨਾ ਨੂੰ 9 ਨੂੰ ਹੀ ਅੱਜ ਹੀ ਅਰੈਸਟ ਕੀਤਾ ਤੇ ਬਾਕੀ ਅਸੀਂ ਨਾ ਰਿਮਾਂਡ ਲੱਗੇ ਤੇ ਕੁੱਝ ਕੁਝ ਕਰਾ ਦਿੱਤੀ ਸਮੰਨਾ ਦਾ ਤੇ ਗੁਰੀ ਦਾ ਆਪਸ ਵਿੱਚ ਰਿਲੇਸ਼ਨ ਕੀ ਕਰ ਸਕਦਾ ਇਹ ਥੋੜੇ ਰਿਲੇਟਡ ਹੈਗੇ ਆ ਜੀ ਕਿਸ ਤਰ੍ਹਾਂ ਹੋਤੇ ਵਿਆਹੀ ਸੀ ਤੇ ਫਿਰ ਇਸ ਤੇ ਨਾ ਕਿਸ ਨਹੀਂ ਰਿਲੇਟਡ ਨਹੀਂ ਜੀ ਰਿਲੇਟਡ ਨਹੀਂ ਹਾਂ ਜੀ ਇਹਨਾਂ ਕੋਈ ਅਗਰ ਹੋ ਰਿਹਾ ਹੈ ਸਰ ਬੈਕਗਰਾਉਂਡ ਕੁਝ ਵੀ ਨਹੀਂ ਜੀ ਆਪਣਾ ਨੇ ਪਰਚਾ ਹਾਲ ਤੱਕ ਕੋਈ ਸਾਹਮਣੇ ਨਹੀਂ ਆਇਆ ਉਹ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਆ ਕੋਈ ਪਰਚਾ ਵਗਰਾ ਹੋਵੇ ਉਹ ਪੁੱਜ ਗਿਆ ਤੇ ਸਾਹਮਣੇ ਆ ਜਾਊਗਾ ਪਰ ਹਾਲੇ ਕੋਈ ਪਰਚਾ ਸਾਹਮਣੇ ਆਇਆ ਪਰ ਡਰਗ ਅਡਿਕਟ ਰੀ ਰਿਪੋਰਟ ਆਈ ਹੈ ਸਰ ਇਹ ਲੋਕਾਂ ਨੂੰ ਰੋਕਣ ਵਾਸਤੇ ਲੇਡੀ ਦਾ ਸਹਾਰਾ ਲੈਂਦੇ ਹੁੰਦੇ ਆ ਦੇ ਕੇ ਰੋਕਣਾ ਕਈ ਵਾਰੀ ਸੜਕਾਂ ਦੇ ਉੱਤੇ ਗੱਡੀਆਂ ਰੋਕ ਦਿਆ ਨੇ ਉਹ ਉਹ ਵੀ ਲੈਂਦੇ ਹੋਣੇ ਆ ਜੀ ਤੇ ਪਲੱਸ ਚਾਰਜ ਨੇ ਸੀਗੇ ਇਹਨਾਂ ਨੇ ਇਕੱਠੇ ਰੋਕੇ ਆ ਜੀ ਸੂਰੇ 6 ਵਜੇ ਗੈਂਪੁਰੀ ਵਿੱਚ ਆਈ ਸੀ ਇਹਨਾਂ ਨੇ ਹਾਂਜੀ ਬਾਕੀ ਜਿਵੇਂ ਅਸੀਂ ਦੋ ਬੰਦੇ ਹੋਰ ਦੋ ਕਰ ਲਏ ਜਿਵੇਂ ਤਿੰਨ ਬੰਦੇ ਹੋਰ ਅਸੀਂ ਅਰੇਸਟ ਕਰ ਲਾਂਗੇ ਟੋਟਲ ਚਾਰ ਉੱtre ਸੀ ਤੇ ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਸੀ ਇਹਨਾਂ ਨੇ ਉਹ ਹਾਲੇ ਪੁੱਜ ਕੇ ਸਾਹਮਣੇ ਆਊਗਾ ਤੇ ਨਸ਼ੇ ਦੇ ਕਿੰਨੇ ਘਾਤੀ ਕੀਨੇ ਨਸ਼ੇ ਦੀ ਆਦੀ ਹੈਗੇ ਉਹ ਹਾਲੇ ਮੈਡੀਕਲ ਕਰਾਇਆ ਤੇ ਉਹਦੇ ਤੋਂ ਪਤਾ ਚੱਲਿਆ ਜ ਲੇਡੀ ਕਿ ਨਸ਼ਾ ਕਰਦੀ ਹੈ ਲੇਡੀ ਵੀ ਦੀ